ਸਮਾਣਾ ਸ਼ਹਿਰ ਦੇ ਵਿੱਚ ਜਿਹੜਾ ਘੱਗਾ ਰੋਡ ਹੈ, ਘੱਗਾ ਰੋਡ ਤੇ ਜਿਹੜੇ ਸਪੇਅਰ ਪਾਰਟ ਦੀ ਦੁਕਾਨਾਂ ਹੈ, ਬੈਟਰੀਆਂ ਦੀ ਦੁਕਾਨਾਂ ਹੈ ਔਰ ਜਿਹੜਾ ਇਲੈਕਟ੍ਰੋਨਿਕ ਸਮਾਨ ਟਰੈਕਟਰ ਟਰੱਕਾਂ 'ਚ ਬ- ਪ੍ਰਯੋਗ ਹੁੰਦਾ ਹੈ, ਉਹ ਦੁਕਾਨਾਂ ਹੈ। ਰਾਤ ਵਾਰਦਾਤ ਹੋਈ ਹੈ ਚੋਰੀ ਦੀ ਕਈਆਂ। ਇਸ ਅਸੀਂ ਲੂੰਬਾ ਬੈਟਰੀ ਹੈ ਜਿਹੜੀ ਸਟੋਰ ਹੈ ਜਿੱਥੇ ਕਿ ਵਾਰਦਾਤ ਹੋਈ ਸੀ। ਗੱਲ ਇੱਥੇ ਆ ਕੇ ਚੋਰਾਂ ਨੇ ਕਿਸ ਤਰ੍ਹਾਂ ਸ਼ਟਰ ਨੂੰ ਤੋੜਿਆ। ਜਿੰਨੀ ਵੀ ਚੋਰੀਆਂ ਹੋਈਆਂ, ਸਾਰਿਆਂ ਕੇ ਸ਼ਟਰ ਤੋੜੇ ਗਏ ਹੈ। ਇਹ ਸ਼ਟਰ ਤੋੜ ਕੇ ਇੱਥੇ ਇਹਨਾਂ ਦਾ ਸ਼ੀਸ਼ਾ ਲੱਗਿਆ ਤਾਂ ਉਹ ਤੋੜ ਦਿੱਤਾ ਗਿਆ ਔਰ ਜਿਹੜਾ ਸਮਾਨ ਥਾ, ਬੈਟਰੀ ਵਗੈਰਾ ਚੱਕ ਕੇ ਇੱਥੋਂ ਕਥਿਤ ਚੋਰ ਹੈ ਜਿਹੜੇ ਉਹ ਫਰਾਰ ਹੋ ਗਏ। ਜਿਹੜੇ ਕਥਿਤ ਚੋਰ ਹੈ, ਜਲਦ ਹੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਕੇ ਪਿੱਛੇ ਕਰੇਗੀ। ਲੇਕਿਨ ਲੋਕ ਮੰਗ ਕਰ ਰਹੇ ਹੈ ਸ਼ਹਿਰ ਦੇ ਵਿੱਚ ਪੈਟਰੋਲਿੰਗ ਵਧਾਈ ਜਾਵੇ, ਜੇ- ਕਿਉਂਕਿ ਪੈਟਰੋਲਿੰਗ ਨਹੀਂ ਹੈ ਪੰਜਾਬ ਦੇ ਵਿੱਚ। ਪੰਜਾਬ ਸਰਕਾਰ ਤੋਂ ਲੋਕ ਮੰਗ ਕਰ ਰਹੇ ਹੈ, ਪੰਜਾਬ ਕੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕਰ ਰਹੇ ਹੈ, ਡੀਜੀ ਪੰਜਾਬ ਤੋਂ ਮੰਗ ਕਰ ਰਹੇ ਹੈ ਵੀ ਸ਼ਹਿਰਾਂ ਦੇ ਵਿੱਚ ਪ- ਪੈਟਰੋਲਿੰਗ ਵਧਾਈ ਜਾਵੇ, ਮੁਲਾਜ਼ਮਾਂ ਦੇ ਵਿੱਚ ਗਿਣਤੀ ਵਧਾਈ ਜਾਵੇ, ਸਿਟੀ ਥਾਣੇ ਦੇ ਵਿੱਚ ਜਾਂ ਸਦਰ ਥਾਣਾ ਹੈ, ਕਿਉਂਕਿ ਜੇ ਮੁਲਾਜ਼ਮ ਹੀ ਨਹੀਂ ਹੋਣੇ, ਪੈਟਰੋਲਿੰਗ ਕਿਸ ਤਰ੍ਹਾਂ ਹੋਵੇਗੀ? ਮੁਲਾਜ਼ਮ ਹੋਣਗੇ ਤਾਂ ਹੀ ਪੈਟਰੋਲਿੰਗ ਹੋਣੀ ਹੈ। ਇਸ ਦੇ ਲਈ ਪੀਸੀਆਰ ਹੋਣੇ ਚਾਹੀਦੇ ਹੈ, ਗੱਡੀਆਂ ਹੋਣੀ ਚਾਹੀਦੀਆਂ ਤਾਂ ਕਿ ਇਸ ਤਰ੍ਹਾਂ ਕੀ ਵਾਰਦਾਤਾਂ ਨਾ ਹੋਣ ਔਰ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਆਰਥਿਕ ਨੁਕਸਾਨ। ਜੋ ਚੋਰੀ ਕੀ ਵਾਰਦਾਤ ਹੁੰਦੀ ਹੈ ਤਾਂ ਆਰਥਿਕ ਨੁਕਸਾਨ ਹੁੰਦਾ ਹੈ, ਬੰਦਾ ਉਭਰਦਾ ਨਹੀਂ ਹੈ। ਦਸ ਸਾਲ ਪਹਿਲਾਂ ਵੀ ਇਹਨਾਂ ਦੀ ਚੋਰੀ ਕੀ ਵਾਰਦਾਤ ਹੋਈ ਸੀ, ਦੋਨੋਂ ਸ਼ਟਰ ਤੋੜੇ ਗਏ ਤੇ ਦਸ ਸਾਲ ਹੋ ਗਏ, ਉਹ ਚੋਰੀ ਕੀ ਵਾਰਦਾਤ ਟਰੇਸ ਨਹੀਂ ਹੋਈ। ਹੁਣ ਫਿਰ ਵਾਰਦਾਤ ਹੋ ਗਈ। ਕਿਸ ਤਰ੍ਹਾਂ ਵਪਾਰੀ ਉਭਰੇਗਾ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ? ਲੋਕਾਂ ਦੀ ਮੰਗ ਹੈ ਕਿ ਪੁਲਿਸ ਦੀ ਤੈਨਾਤੀ ਜ਼ਿਆਦਾ ਕੀਤੀ ਜਾਵੇ। ਕਿੰਨੇ ਲੋਕ ਸੀ, ਗੱਲਬਾਤ ਕਰਦੇ ਹਾਂ ਅਸੀਂ। ਉ- ਉਹਨਾਂ ਦਾ ਬੇਟਾ ਖੜਿਆ ਹੈ ਲੂੰਬਾ ਸਾਹਿਬ ਜੀ ਦਾ।
ਮੈਨੂੰ ਜੀ ਪੰਜ ਵਜੇ ਫੋਨ ਆਇਆ ਸੀਗਾ ਕਿਸੇ ਮੇਰੇ ਜਾਣਕਾਰ ਦਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ, ਤੁਸੀਂ ਆ ਕੇ ਦੇਖ ਲਓ ਵੀ ਕੀ ਹੋਇਆ। ਤੇ ਉਸ ਤੋਂ ਬਾਅਦ ਮੈਂ ਦੁਕਾਨ ਤੇ ਆਇਆ, ਮੇਰੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਸੀ, ਸ਼ੀਸ਼ਾ ਟੁੱਟਿਆ ਹੋਇਆ ਸੀਗਾ ਅੰਦਰ। ਮਤਲਬ ਅਸੀਂ ਪਹਿਲਾਂ ਫਿਰ ਪੁਲਿਸ ਨੂੰ ਇਤਲਾਹ ਕੀਤੀ, ਫਿਰ ਜਿੰਨੀ ਦੇਰ ਤੱਕ ਪੁਲਿਸ ਨਹੀਂ ਆਈ ਸੀ, ਉਨੀ ਦੇਰ ਤੱਕ ਦੁਕਾਨ ਦਾ ਸ਼ਟਰ ਨਹੀਂ ਖੋਲ੍ਹਿਆ। ਫਿਰ ਅਸੀਂ ਆ ਕੇ ਸ਼ਟਰ ਖੋਲ੍ਹਿਆ, ਦੇਖਿਆ ਅੰਦਰੋਂ ਆਪਣੇ ਬਾਰਾਂ ਪੰਦਰਾਂ ਇਨਵਰਟਰ ਦੇ ਬੈਟਰੀ, ਈ ਰਿਕਸ਼ੇ ਦੇ ਬੈਟਰੀਆਂ, ਟੂ ਵੀਲਰ ਦੀਆਂ ਬੈਟਰੀਆਂ ਚੋਰੀ ਹੋ ਗਈਆਂ ਸੀਗੀਆਂ।
ਤੇ ਕੋਈ ਸੀਸੀਟੀਵੀ 'ਚ ਕੁਛ ਹੈ, ਕਿੰਨੇ ਕੁ ਬੰਦੇ ਹੈ?
ਸੀਸੀਟੀਵੀ ਦੇ ਵਿੱਚ ਪਹਿਲਾਂ ਇਹ ਆਏ ਨੇ, ਇਹਨਾਂ ਨੇ ਸਾਡਾ ਬਾਹਰ ਵਾਲਾ ਸੀਸੀਟੀਵੀ ਤੋੜਤਾ, ਤੋੜ ਕੇ ਸਾਨੂੰ ਨੀਚੇ ਗਿਰਿਆ ਹੋਇਆ ਸੀ, ਅਸੀਂ ਚੱਕਿਆ।
ਕੈਮਰੇ ਤੋੜੇ?
ਬਾਅਦ ਚੋਂ ਅੰਦਰ ਆ ਕੇ ਦੇਖਿਆ, ਸੀਸੀਟੀਵੀ ਫੁਟੇਜ ਚੈੱਕ ਕੀਤੀ ਅੰਦਰ ਵਾਲੇ ਬੰਦੇ ਦੀ, ਤੇ ਫੁਟੇਜ ਦੇ ਵਿੱਚ ਇੱਕ ਬੰਦਾ ਅੰਦਰ ਵੜੇ ਜੀ ਦੁਕਾਨ ਦੇ, ਤੇ ਉਹਨੇ ਹੀ ਤਕਰੀਬਨ ਸਾਰਾ ਮਾਲ ਬਾਹਰ ਘੜੀਸ ਘੜੀਸ ਕੇ ਕੱਢਿਆ। ਹੁਣ ਬਾਹਰ ਨਹੀਂ ਪਤਾ ਕਿੰਨੇ ਬੰਦੇ ਖੜੇ ਸੀ, ਕਿੰਨੇ ਨਹੀਂ ਖੜੇ ਸੀ।
ਕਿੰਨੇ ਕੁ ਵਾਰਦਾਤ ਹੋਈਆਂ ਇਸ ਰੋਡ ਦੇ ਉੱਤੇ?
ਇਸ ਰੋਡ ਤੇ ਕੱਲ੍ਹ ਰਾਤ ਚਾਰ ਦੁਕਾਨਾਂ ਤੇ ਚੋਰੀ ਹੋਈ ਹੈ ਜੀ।
ਕਿਸ ਤਰ੍ਹਾਂ ਹੋਣਾ ਚਾਹੀਦਾ ਹੈ? ਮਤਲਬ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਤੋਂ, ਕੋਈ ਪੈਟਰੋਲਿੰਗ ਦਾ ਸਿਸਟਮ ਹੋਣਾ ਚਾਹੀਦਾ, ਕੋਈ ਪੀਸੀਆਰ ਦੀ ਵੈਨ ਹੋਣੀ ਚਾਹੀਦੀ ਹੈ। ਦੇਖੋ, ਜੇ ਮੇਨ ਰੋਡ ਤੇ ਐਵੇਂ ਚੋਰੀ ਹੋਣ ਲੱਗੇ, ਜਿਹੜੇ ਅੰਦਰ ਲੁਕਵੇਂ ਰੋਡ ਨੇ ਉਹਨਾਂ ਦਾ ਕੀ ਬਣੇਗਾ? ਸਾਡੀ ਕੋਈ ਸਿਕਿਉਰਿਟੀ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਜਿਹੜੇ ਅਣਪਛਾਤੇ ਵਾਹਨ ਲੰਘਣੇ, ਕਿਸ ਦਾ ਕੋਈ ਪਤਾ ਨਹੀਂ, ਕੋਈ ਚੈਕਿੰਗ ਦਾ ਕੋਈ ਸਿਸਟਮ ਨਹੀਂ, ਜਾਂ ਸਾਡੀ ਕੋਈ ਸਿਕਿਉਰਿਟੀ ਨਹੀਂ ਹੈਗੀ ਇੱਥੇ। ਅਸੀਂ ਇੰਨੇ ਲੱਖਾਂ ਦਾ ਮਾਲ ਰੱਖ ਕੇ ਬੈਠੇ ਹਾਂ, ਅਸੀਂ ਆਪਣੇ ਕਾਰੋਬਾਰ ਕਿਵੇਂ ਕਰਾਂਗੇ?
ਬਿਲਕੁਲ।
ਲੱਖਾਂ ਦਾ ਕਾਰੋਬਾਰ ਹੈ। ਕਿਸ ਤਰ੍ਹਾਂ ਤੁਸੀਂ ਦੇਖੋ, ਪਹਿਲੇ ਚੋਰਾਂ ਨੇ ਦਾਖਲ ਹੋਣ ਤੋਂ ਪਹਿਲੇ ਬਾਹਰ ਜਿਹੜਾ ਕੈਮਰਾ ਲੱਗਿਆ ਸੀਸੀਟੀਵੀ ਕੈਮਰਾ, ਉਸ ਕੈਮਰੇ ਨੂੰ ਵੀ ਤੋੜਤਾ, ਇਹ ਤੋੜ ਕੇ ਚਲੇ ਗਏ, ਲੇਕਿਨ ਅੰਦਰ ਜਿਹੜੇ ਕੈਮਰੇ ਲੱਗੇ ਸੀ ਉਹਦੇ ਵੀ ਕੁਝ ਰਿਕਾਰਡਿੰਗ ਹੋਈ ਹੈ।
ਪੁਰਸ਼ੋਤਮ ਜੀ, ਅੱਜ ਤੋਂ ਠੀਕ ਦਸ ਸਾਲ ਪਹਿਲਾਂ ਸੇਮ ਇਹੀ ਕੁਝ ਹੋਇਆ ਸੀ। ਦੋਨੇ ਸ਼ਟਰ ਤੋੜ ਕੇ ਮੇਰਾ ਘੱਟੋ ਘੱਟ ਛੇ ਲੱਖ ਰੁਪਏ ਦਾ ਨੁਕਸਾਨ ਚੋਰਾਂ ਵੱਲੋਂ ਕੀਤਾ ਗਿਆ ਸੀ, ਜਿਹਦਾ ਕੋਈ ਅੱਜ ਤੱਕ ਪਤਾ ਨਹੀਂ ਲੱਗਾ, ਕੋਈ ਟਰੇਸ ਨਹੀਂ ਹੋਇਆ।
ਦਸ ਸਾਲ ਮੇਂ ਕੋਈ ਟਰੇਸ ਨਹੀਂ ਹੋਇਆ।
ਉਸ ਸਦਮੇ ਤੋਂ ਅਸੀਂ ਮਸਾਂ ਹੁਣ ਉੱਭਰੇ ਹੀ ਸੀਗੇ ਕਿ ਦੁਬਾਰਾ ਸਾਡੇ ਨਾਲ ਇਹ ਭਾਣਾ ਵਰਤ ਗਿਆ। ਅਸੀਂ ਤਾਂ ਹਮੇਸ਼ਾ ਇਹੀ ਮੰਗ ਕਰਦੇ ਹਾਂ ਵੀ ਰਾਤ ਨੂੰ ਪੁਲਿਸ ਮਹਿਕਮੇ ਨੂੰ ਪੈਟਰੋਲਿੰਗ ਕਰਨੀ ਚਾਹੀਦੀ ਹੈ। ਅਣਪਛਾਤੇ ਵਾਹਨ ਜਿਹੜੇ ਸ਼ਹਿਰ 'ਚ ਦਾਖਲ ਹੁੰਦੇ ਨੇ, ਉਹਨਾਂ ਨੂੰ ਉੱਥੇ ਚੌਂਕ 'ਚ ਰੋਕ ਕੇ ਪੁੱਛਿਆ ਜਾਏ, ਭਾਈ ਤੁਸੀਂ ਕਿੱਥੋਂ ਆਏ ਹੋ ਅਤੇ ਕਿੱਥੇ ਜਾਣਾ। ਉਹਨਾਂ ਦੇ ਕਾਗਜ਼ ਵਗੈਰਾ, ਉਹਨਾਂ ਦਾ ਸਾਰਾ ਸਿਸਟਮ ਚੈੱਕ ਕੀਤਾ ਜਾਵੇ। ਜੇ ਸ਼ੱਕੀ ਲੱਗਣ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ, ਤਾਂ ਜੋ ਸ਼ਹਿਰ ਵਾਸੀਆਂ ਦਾ ਜਿਹੜਾ ਰੋਜ਼ ਪ੍ਰਤੀ ਦਿਨ ਇਹ ਚੋਰੀ ਨੁਕਸਾਨ ਹੋ ਰਿਹਾ, ਇਹ ਨਾ ਹੋਵੇ ਅਤੇ ਲੋਕ ਆਪਣੇ ਚੈਨ ਨਾਲ ਆਰਾਮ ਦੀ ਨੀਂਦ ਸੋ ਸਕਣ।
ਆਪ ਜੀ ਦਾ?
ਮੇਰਾ ਨਾਮ ਸਰਜੀਤ ਸਿੰਘ ਜੀ, ਸਾਬਕਾ ਸਰਪੰਚ ਧਨੇਠਾ ਜੀ।
ਇਹ ਜਿਹੜੀ ਦੁਕਾਨ ਹੈ ਆਪਣੀ ਉਰੇ ਘੱਗਾ ਰੋਡ ਤੇ, ਕੀ ਚੀਜ਼ ਚੋਰੀ ਹੋਈ ਹੈ ਤੁਹਾਡੀ?
ਇੱਥੇ ਸਾਡੀ ਜੀ ਬਹੁਤ ਪੁਰਾਣੀ ਦੁਕਾਨ ਹੈ ਜੀ, ਘੱਟੋ ਘੱਟ ਤੀਹ ਸਾਲ ਤੋਂ ਉੱਤੇ ਹੋ ਗਏ। ਉਰੇ ਸਮਰਸੀਬਲ ਮੋਟਰ ਪਾਈ ਹੋਈ ਸੀ, ਵਿੱਚ ਪਾਈ ਸੀ ਅੰਦਰ ਪਾਣੀ ਪੀਣ ਵਾਲੀ ਜੀ, ਉਹਨੂੰ ਕੋਈ ਕੱਢ ਕੇ ਲੈ ਗਏ ਜੀ ਚੋਰ ਜੀ। ਪੁਲਿਸ ਵਾਲਿਆਂ ਨੂੰ ਵੀ ਕਿਹਾ ਪਹਿਲਾਂ ਇੱਕ ਦੋ ਵਾਰ, ਕਹਿੰਦੇ ਹੁਣ ਕਰੋ, ਹੁਣ ਕਹਿੰਦੇ ਆਜੋ ਰਪਟ ਲਿਖਾ ਦਿਓ ਜੀ।
ਕਿੰਨੀ ਕੁ ਵਾਰਦਾਤ ਹੋ ਗਈ ਰਾਤ ਇਸ ਇਸ ਰੋਡ ਦੇ ਉੱਤੇ?
ਇਸ ਰੋਡ ਦੇ ਉੱਤੇ ਜੀ ਰੋਜ਼ ਦੀ ਰੋਜ਼ ਸ਼ਹਿਰ ਦੇ ਵਿੱਚ ਪੰਜ ਵਾਰਦਾਤਾਂ ਹੋ ਰਹੀਆਂ ਨੇ ਜੀ, ਪੰਜ ਛੇ ਪੰਜ ਛੇ ਜੀ।
ਰਾਤ ਰਾਤ
ਕੋਈ ਪੁਲਿਸ ਨਾਂ ਦਾ ਕੋਈ ਨਾਂ ਨਿਸ਼ਾਨ ਵੀ ਨਹੀਂ ਹੈਗਾ ਜੀ ਕਿਤੇ।
ਪੁਲਿਸ ਦੀ ਗਸ਼ਤ ਵਧਣੀ ਚਾਹੀਦੀ ਹੈ।
ਪੁਲਿਸ ਦੀ ਗਸ਼ਤ ਵਧਣੀ ਚਾਹੀਦੀ ਹੈ ਜੀ।
ਹੂੰ
ਜੇ ਪੁਲਿਸ ਰਾਤ ਨੂੰ ਪੀ ਸੀ ਆਰ ਹੋਵੇ ਜਾਂ ਕੋਈ ਹੋਰ ਹੋਵੇ ਜੀ, ਜਿਵੇਂ ਕਹਿੰਦੇ ਥਾਣੇ 'ਚ ਮੁਲਾਜ਼ਮ ਘੱਟ ਨੇ ਜੀ, ਥਾਣੇ 'ਚ ਵੀ ਵਧਣੇ ਚਾਹੀਦੇ ਨੇ ਜੀ ਮੁਲਾਜ਼ਮ।
ਹੂੰ
ਠੀਕ ਹੈ ਨੇ। ਇਸ ਕਰਕੇ ਚਲੋ ਲੋਕਾਂ ਦਾ ਜਿਹੜਾ ਜੀ ਸਹਿਮ ਦਾ ਮਾਹੌਲ ਬਣਿਆ ਹੋਇਆ, ਜੇ ਕੋਈ ਤੁਰ ਨਹੀਂ ਸਕਦਾ, ਕੋਈ ਬੀਬੀ ਜਾਂ ਕੋਈ ਭੈਣ, ਉਹਦੀ ਖੋਲ ਕੇ ਲੈ ਜਾਂਦੇ ਨੇ ਜੀ। ਕੋਈ ਦਾ ਪਰਸ ਖੋਹ ਲਿਆ, ਕਿਸੇ ਦਾ ਮੋਟਰਸਾਈਕਲ ਲੈ ਜਾਂਦੇ ਨੇ ਖੋਹ ਕੇ, ਕਿਸੇ ਦਾ ਕੁਛ ਜੀ।
ਕਿੰਨੇ ਕੁ ਮੋਟਰ, ਕਿੰਨੇ ਕੁ ਨੁਕਸਾਨ ਹੋ ਗਿਆ ਆਪਣੀ ਗੱਡੀ ਜਿਹੜੀ?
ਆਪਣਾ ਘੱਟੋ ਘੱਟ ਤੀਹ ਪੈਂਤੀ ਹਜ਼ਾਰ ਦਾ ਨੁਕਸਾਨ ਹੈ ਜੀ।
ਆਪਣਾ
ਮੇਰਾ ਨਾਮ ਸੁਰਿੰਦਰ ਕੁਮਾਰ ਮਿੱਤਲ ਹੈ ਜੀ।
ਹਾਂ, ਕਿੱਥੇ ਦੁਕਾਨ ਆਪਣੀ ਇਹ?
ਆਪਣੇ ਟੀ ਪੁਆਇੰਟ ਦੇ ਉੱਤੇ ਮਿੱਤਲ ਟਾਇਰ ਸਰਵਿਸ ਹੈ ਜੀ। ਇਹ ਸਾਡੇ ਕੈਮਰੇ ਤਾਂ ਲੱਗੇ ਨਹੀਂ ਹੋਏ, ਸਾਨੂੰ ਪਤਾ ਨਹੀਂ, ਮਤਲਬ ਇਹ ਸਾਨੂੰ ਪੌਣੇ ਛੇ ਕੁ ਵਜੇ ਫੋਨ ਗਿਆ ਕਿਸੇ ਬੰਦੇ ਦਾ ਕਿ ਤੁਹਾਡੇ ਸ਼ਟਰ ਟੁੱਟੇ ਪਏ ਨੇ।
ਹੂੰ
ਅਸੀਂ ਫਟਾਫਟ ਮੈਂ ਤੇ ਮੇਰਾ ਬੇਟਾ ਦੁਕਾਨ 'ਤੇ ਆਏ ਹਾਂ। ਅਸੀਂ ਆ ਕੇ ਦੇਖੇ ਸ਼ਟਰ ਟੁੱਟੇ ਹੋਏ ਸੀਗੇ। ਫਿਰ ਆ ਕੇ ਪਤਾ ਲੱਗਿਆ ਵੀ ਦੋ ਤਿੰਨ ਦੁਕਾਨਾਂ ਦੇ ਹੋਰ ਵੀ ਸ਼ਟਰ ਟੁੱਟੇ ਹੋਏ ਨੇ ਅਤੇ ਉਹਨਾਂ ਦੇ ਵੀ ਬੈਟਰੀਆਂ ਬੂਟਰੀਆਂ ਦੀਆਂ ਦੁਕਾਨਾਂ ਨੇ ਦੋ, ਉਹਨਾਂ ਦੇ ਸ਼ਟਰ ਟੁੱਟੇ ਹੋਏ ਨੇ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਸਾਡਾ ਇਹ ਤਾਂ ਮੋਟੇ ਤੌਰ ਦੇ ਉੱਤੇ ਤਾਂ ਸਾਨੂੰ ਅੱਸੀ ਨੱਬੇ ਕੁ ਹਜ਼ਾਰ ਦਾ ਲੱਗਦਾ ਜੀ, ਬਾਕੀ ਹੁਣ ਹੌਲੀ ਹੌਲੀ ਪਤਾ ਲੱਗੂਗਾ ਜੀ। ਐਂ ਟਾਇਰ ਹੀ ਲੈ ਗਏ ਨੇ ਜੀ, ਕੁਛ ਟੁੱਬਾਂ ਹੋਣਗੀਆਂ, ਕੋਈ ਟਾਇਰ ਟੂਰ ਜੀ।
ਟਾਇਰ ਹੀ ਲੈ ਗਏ और ਵੀ ਕੋਈ ਸਮਾਨ? ਸਿਟੀ ਵਾਲੇ ਆਏ, ਸਿਟੀ ਪੁਲਿਸ ਵਾਲੇ ਆਏ ਤੇ ਦੇਖਣ?
ਹੈਂ ਜੀ?
ਸਿਟੀ ਪੁਲਿਸ ਦੇਖ ਗਈ ਆ ਕੇ?
ਹਾਂ, ਉਹ ਆਏ ਸੀ ਦੋ ਪੁਲਿਸ ਵਾਲੇ, ਉਹ ਦੇਖ ਕੇ ਮੌਕਾ ਦੇਖ ਕੇ ਸਾਰੇ ਮਕਾਨਾਂ ਚਲੇ ਗਏ ਜੀ। ਉਹ ਕਹਿੰਦੇ ਵੀ ਆਪਣਾ ਸੈਟਿੰਗ ਕਰ ਲਓ, ਆ ਕੇ ਰਿਪੋਰਟ ਲਿਖਾ ਜਿਓ।
ਇਹ ਚੋਰੀਆਂ ਲਗਾਤਾਰ ਵਧ ਰਹੀਆਂ, ਕਿਆ ਕਹੋਗੇ ਸ਼ਹਿਰ ਦੇ ਵਿੱਚ?
ਬਸ ਇਹ ਤਾਂ ਹੁਣ ਥੋੜ੍ਹਾ ਧਿਆਨ ਦਾ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਇਸ ਗੱਲ ਵੱਲ, ਆਪਣੀ ਪੀ ਸੀ ਆਰ ਵਗੈਰਾ ਵਧਾਉਣੀ ਚਾਹੀਦੀ ਹੈ ਮੇਨ ਰੋਡਾਂ ਦੇ ਉੱਤੇ।
ਪੀਸੀ ਪੀਸੀਆਰ ਹੈ ਨਹੀਂ, ਕੀ ਮੰਗ ਕਰਦੇ ਹੋ? ਪੀਸੀਆਰ ਹੀ ਨਹੀਂ ਹੈ।
ਪੀ ਸੀ ਆਰ ਦੀ ਵੱਧੋ ਵੱਧ ਪੈਟਰੋਲਿੰਗ ਹੋਣੀ ਚਾਹੀਦੀ ਹੈ ਜੀ, ਵੱਧੋ ਵੱਧ, ਤਾਂ ਹੀ ਕੁਛ ਬਚਾਅ ਹੋ ਸਕਦਾ ਜੀ।
ਅਤੇ ਬੇਧੜਕ ਨੇ ਜੀ ਚੋਰ, ਬੇਧੜਕ ਨੇ, ਸ਼ਟਰ ਪੱਟਦੇ ਹੀ ਨੇ, ਖੋਲ੍ਹਦੇ ਨਹੀਂ, ਪੱਟਦੇ ਹੀ ਨੇ ਉਹ ਜੀ।
ਸ਼ਹਿਰ ਦੇ ਵਿੱਚ ਰੋਜ਼ਾਨਾ ਹੀ ਵਾਰਦਾਤਾਂ ਹੋ ਰਹੀਆਂ, ਚੋਰੀ ਕੀ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀ, ਜਿਸ ਤੇ ਕਰਕੇ ਲੋਕਾਂ ਦੇ ਵਿੱਚ ਸਹਿਮ ਹੈ। ਲੇਕਿਨ ਸੀਆਈਏ ਪੁਲਿਸ ਵੱਲੋਂ ਇਸ ਘਟਨਾ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਸੀਆਈਏ ਪੁਲਿਸ ਦੀ ਟੀਮ ਵੀ ਇੱਥੇ ਤਹਿਕੀਕਾਤ ਕਰ ਰਹੀ ਹੈ ਵੀ ਕੀ ਘਟਨਾ ਹੋਈ ਹੈ।
ਇਹ ਜੀ ਰਾਤ ਚੋਰੀ ਦੀ ਵਾਰਦਾਤ ਹੋਈਆਂ ਨੇ ਤਿੰਨ, ਤੇ ਐਸਐਚਓ ਸਿਟੀ ਇੰਸਪੈਕਟਰ ਅੰਕਰਦੀਪ ਜੀ ਸਾਰੇ ਲੱਗੇ ਆ ਤੇ ਕੋਸ਼ਿਸ਼ ਕਰਾਂਗੇ ਜਲਦੀ ਜਲਦੀ ਕਰਾਂਗੇ। ਪਹਿਲਾਂ ਵੀ ਦੋ ਤਿੰਨ ਕਾਰਾਂ ਦੀਆਂ ਵਾਰਦਾਤਾਂ ਦੇ ਸੋਨੇ ਲਈ ਬਰਾਮਦ ਕਰਾਈਆਂ ਨੇ। ਇਹਨੂੰ ਵੀ ਆਪਾਂ ਨਿੱਜੀ ਧਿਆਨ ਧਰ ਕੇ ਹੋਏ ਵੀ ਪਹਿਲ ਦੇ ਆਧਾਰ ਤੇ ਕਰਾਵਾਂਗੇ। ਇਹਨਾਂ ਦਾ ਪਹਿਲਾਂ ਨੁਕਸਾਨ ਹੋ ਚੁੱਕਿਆ ਲੂਬਾ ਜੀ ਦਾ ਕਾਫੀ ਦਸ ਸਾਲ ਪਹਿਲਾਂ, ਤੇ ਕੋਈ ਨਹੀਂ, ਪੂਰੀ ਕੋਸ਼ਿਸ਼ ਕਰ ਰਹੇ ਆ। ਸਾਡੇ ਮੁੰਡੇ ਉਧਰ ਟੀਮਾਂ ਕੈਮਰੇ ਚੈੱਕ ਕਰ ਰਹੀਆਂ ਨੇ, ਜਲਦੀ ਤੋਂ ਜਲਦੀ ਚੋਰ ਸਲਾਖਾਂ ਦੇ ਪਿੱਛੇ ਆਉਣਗੇ ਜੀ। ਕਿੰਨਾ ਤੇ ਐਸਐਚਓ ਸਿਟੀ ਇੰਸਪੈਕਟਰ ਅੰਕਰਦੀਪ ਜੀ ਸਾਰੇ ਲੱਗੇ ਆ ਤੇ ਕੋਸ਼ਿਸ਼ ਕਰਾਂਗੇ ਜਲਦੀ ਜਲਦੀ ਕਰਾਂਗੇ। ਪਹਿਲਾਂ ਵੀ ਦੋ ਤਿੰਨ ਕਾਰਾਂ ਦੀਆਂ ਵਾਰਦਾਤਾਂ ਦੇ ਸੋਨੇ ਲਈ ਬਰਾਮਦ ਕਰਾਈਆਂ ਨੇ। ਇਹਨੂੰ ਵੀ ਆਪਾਂ ਨਿੱਜੀ ਧਿਆਨ ਧਰ ਕੇ ਹੋਏ ਵੀ ਪਹਿਲ ਦੇ ਆਧਾਰ ਤੇ ਕਰਾਵਾਂਗੇ। ਇਹਨਾਂ ਦਾ ਪਹਿਲਾਂ ਨੁਕਸਾਨ ਹੋ ਚੁੱਕਿਆ ਲੂਬਾ ਜੀ ਦਾ ਕਾਫੀ ਦਸ ਸਾਲ ਪਹਿਲਾਂ, ਤੇ ਕੋਈ ਨਹੀਂ, ਪੂਰੀ ਕੋਸ਼ਿਸ਼ ਕਰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.